ਕਿਵੇਂ ਚਾਚਾ, ਠੀਕ ਠਾਕ ਹੈ?
ਠੀਕ ਹੈ।
ਠੀਕ ਹੈ ਜਮਾ। ਕਿੰਨੀ ਉਮਰ ਹੋ ਗਈ ਤੇਰੀ?
ਮੇਰੀ ਉਮਰ ਗਈ ਪਚੱਤਰ ਸਾਲ ਹੋ ਗਈ।
ਪਚੱਤਰ। ਠੀਕ ਹੈ। ਤੇ ਕਿਵੇਂ ਲੰਘ ਰਿਹਾ ਸਿਆਲ, ਠੀਕ ਲੰਘ ਰਿਹਾ?
ਸਿਆਲ ਬਾਗੋ ਬਾਗ।
ਬਾਗੋ ਬਾਗ।
ਹੂੰ।
ਤੇ ਹੋਰ ਕਿੰਨਾ ਕੁ ਜਿਉਣਾ ਚਾਹੁੰਦਾ ਤੂੰ?
ਮੈਂ ਤਾਂ ਕਹਿੰਦਾ ਮਰੀ ਨਾ।
ਮਰਾਂ ਹੀ ਨਾ, ਇੰਨਾ ਲੰਮਾ ਜੀਏਗਾ?
ਹੂੰ।
ਅੱਛਾ।
ਔਰ ਐਂ ਜੀ ਕਰਦਾ।
ਪਚੱਤਰ ਸਾਲਾਂ 'ਚ ਇਹੋ ਜਿਹਾ ਕੀ ਕਰ ਲਿਆ ਜਿਹੜਾ ਵੀ ਹੋਰ ਜੀ ਕੇ ਕਰੇਗਾ?
ਹੈਂ?
ਪਚੱਤਰ ਸਾਲ ਉਮਰ ਹੋ ਗਈ ਤੇਰੀ।
ਪੁੱਤ ਪੋਤਿਆਂ ਨੂੰ ਵਿਆਹ ਦੂੰ।
ਅੱਛਾ, ਵਿਆਹ ਕੇ ਫੇਰ ਜਾਏਗਾ?
ਹਾਂ।
ਤੇ ਇੰਨੀ ਫਿਕਰ ਆ?
ਹੋਰ ਹੋਰ ਤਾਂ ਬੰਦੇ ਦੀ ਚਾਹੀਦੀ ਹੈ।
ਹਾਂ, ਇਹ ਤਾਂ ਗੱਲ ਤੇਰੀ ਵੈਸੇ ਠੀਕ ਹੈ ਹਨਾ।
ਹੂੰ।
ਠੀਕ ਹੈ। ਤੇ ਹੁਣ ਵਿਹਲਾ ਆਰਾਮ ਨਾਲ ਵਧੀਆ?
ਐਨ ਮੌਜ।
ਤੂੰ ਸੇਕ ਰਿਹਾ ਹੈ?
ਨਜ਼ਾਰੇ ਲੈ ਰਹੇ।
ਤੂੰ ਲਾ ਰੱਖੀ ਹੈ?
ਹਾਂ, ਨਜ਼ਾਰੇ ਆਉਂਦੇ ਨੇ, ਨਜ਼ਾਰੇ ਜਾਂਦੇ ਨੇ।
ਨਜ਼ਾਰੇ ਲੈਣਾ।
ਹੂੰ।
ਨਰੇਗਾ 'ਚ ਜਾਂਦਾ ਹੁੰਦਾ ਕੰਮ ਕਰਨ?
ਨਰੇਗਾ ਬੰਦ ਕਰ ਰੱਖੀ, ਚੱਲੀ ਨਹੀਂ।
ਹਾਂ, ਬੰਦ ਕਰਤੀ ਕਹਿੰਦੇ ਮੋਦੀ ਨੇ।
ਹੈਂ?
ਮੋਦੀ ਨੇ ਬੰਦ ਕਰਤੀ।
ਮੋਦੀ ਨੇ ਕਾਹਤੋਂ ਬੰਦ ਕਰੀ ਹੈ?
ਉਹ ਉਹਨੇ ਨਾਮ ਬਦਲਤਾ ਨਰੇਗਾ ਦਾ।
ਅੱਛਾ।
ਜੀ ਰਾਮ ਜੀ ਰੱਖਤਾ।
ਜੀ ਰਾਮ ਜੀ।
ਹਾਂ।
ਹੂੰ।
ਬੰਦੇ ਕਰਤੀ ਮੰਨ ਕੇ ਚਲੋ ਜੀ।
ਬੰਦੇ ਕਰਤੀ, ਕਾਹਤੋਂ ਕਰਤੀ ਇਹ?
ਬਸ ਕੀ ਪਤਾ ਲੱਗਦਾ, ਆਪਣੀ ਰੂਲ ਜੇ ਬਣਾਈ ਜਾਂਦਾ ਉਹ।
ਗਲਤੀ ਨਹੀਂ ਉਹਦੀ।
ਗਲਤ ਗੱਲ ਹੈ ਜੀ।
ਗਲਤੀ ਉਹਦੀ। ਪਬਲਿਕ ਬਾਰੇ ਤਾਂ ਦੇਖਦਾ ਨਹੀਂ ਉਹ।
ਹੂੰ।
ਤਕੜਾਂ 'ਚ ਵਟ ਰਿਹਾ, ਨਹੀਂ ਪਤਾ ਵੋਟਾਂ ਕਿਹਦੀਆਂ ਨੇ।
ਹੂੰ।
ਵੋਟ ਬਾਰੇ ਨਹੀਂ ਸੋਚਦਾ ਵੀ ਕੀ ਕੀਮਤ ਹੈ ਇਹਦੀ।
ਵੋਟ ਸਭ ਤੋਂ ਵੱਧ ਕਿਹੜੇ ਲੋਕਾਂ ਦੀ ਹੈ?
ਗਰੀਬ ਜਨਤਾ ਦੀ।
ਗਰੀਬ ਜਨਤਾ ਦੀ ਹੈ ਨਾ।
ਹੂੰ।
ਗਰੀਬਾਂ ਦੀ ਉਹਨੇ ਉਹ ਕਰਤੀ।
ਗਰੀਬਾਂ ਦੀ ਨਰੇਗਾ ਬੰਦ ਕਰਤੀ, ਜ਼ਿਮੀਂਦਾਰਾਂ ਨੂੰ ਦੋ ਹਜ਼ਾਰ ਦੇ ਰਹੇ।
ਹੂੰ।
ਉਹ ਕਾਹਦਾ ਦੇ ਰਹੇ?
ਸਹੀ ਗੱਲ ਆ।
ਜਾਇਦਾਦਾਂ ਦੇ ਮਾਲਕ ਨੇ ਉਹ।
ਹੂੰ।
ਗਰੀਬ ਬਾਰੇ ਤਾਂ ਸੋਚ ਨਹੀਂ ਰਿਹਾ ਉਹ।
ਹੂੰ।
ਉਹ ਤਕੜਾਂ ਬਾਰੇ ਸੋਚ ਰਿਹਾ।
ਹੂੰ।
ਜਿੱਦੇ ਮੰਨ ਜੇ ਉਹਨੂੰ ਗਰੀਬ ਹੀ ਮੰਨ ਜਾਣਗੇ। ਵੋਟ ਨਾਲ ਹੀ ਉਹ ਤਕੜਾ।
ਹਾਂ।
ਉਹ ਤਾਂ ਕੋਈ ਤਕੜਾ ਨਹੀਂ ਹੈਗਾ ਉਹ ਕਿਸੇ ਵਾਸਤੇ ਤਾਂ।
ਹੂੰ।
ਵੋਟ ਨਾਲ ਸਪੋਰਟ ਹੈ। ਵੋਟ ਪੈਂਦੇ ਤਾਂ ਉਹ ਮੰਤਰੀ ਹੋ ਰਹੇ, ਮੁੱਖ ਮੰਤਰੀ ਲਾ ਲਾ।
ਕੱਲ੍ਹ ਨੂੰ ਜੇ ਕੋਈ ਧਰਨਾ ਲੱਗਦਾ ਗਾ, ਤੁਸੀਂ ਜਾਓਗੇ ਫਿਰ ਉੱਥੇ ਮੋਦੀ ਵਿਰੁੱਧ?
ਪੱਕਾ। ਪੱਕਾ, ਹਾਂ।
ਵੀ ਸਾਡੀ ਜਿਹੜੀ ਇਹ ਨਰੇਗਾ ਸਕੀਮ ਹੈ ਦੁਬਾਰਾ ਚਲਾ ਦਿਓ, ਉਹੀ ਨਾਂ ਰੱਖ ਕੇ ਉਹੀ ਚਲਾ।
ਹਾਂ, ਜਾਵਾਂਗੇ ਜ਼ਰੂਰ, ਹੱਕ ਬਣਦਾ ਸਾਡਾ।
ਚਲੋ ਵਧੀਆ ਗੱਲ ਆ ਜੀ।
ਐਨ ਮੂਹਰੇ ਝਗੜਾਂਗੇ।
ਠੀਕ ਹੈ, ਧੰਨਵਾਦ।